ਠਾਕਰ ਮੇਰਾ ਪੁੱਤ, ਠੰਡਾ ਰਹਿ। ਸੱਚ ਵੀ ਬੋਲਿਆ ਕਰੋ, ਹਾਜੀ ਸਾਹਿਬ ਹਾਜੀ ਸਾਹਿਬ ਕਹਾਉਂਦੇ ਹੋ, ਸੱਚ ਵੀ ਬੋਲਿਆ ਕਰੋ। ਤੇ ਜੇ ਆਪਾਂ ਸੱਚ ਬੋਲਤਾ ਤੇ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਹੈ ਲਾਹੌਰ 'ਚ? ਔਕਾਤ ਮੇਰੋ।
ਤਾਂ Chal Mera Putt ਦੇ ਵਿੱਚ ਕੰਮ ਕਰਨ ਵਾਲੇ ਪਾਕਿਸਤਾਨੀ ਅਦਾਕਾਰ Iftikhar Thakur ਦੇ ਵੱਲੋਂ ਬੀਤੇ ਦਿਨ ਇੱਕ ਬਿਆਨ ਦਿੱਤਾ ਗਿਆ ਸੀ ਕਿ ਜੇਕਰ ਚੜ੍ਹਦੇ ਪੰਜਾਬ ਦੇ ਵਿੱਚ ਮੈਂ ਨਾ ਹੁੰਦਾ, ਪਾਕਿਸਤਾਨੀ ਅਦਾਕਾਰ ਨਾ ਹੁੰਦੇ, ਤਾਂ ਇਹਨਾਂ ਦੀਆਂ ਫਿਲਮਾਂ ਨੇ ਜਿਹੜੀਆਂ ਉਹ ਫਲਾਪ ਹੋ ਜਾਣੀਆਂ। ਤਾਂ ਜਿਸ ਦੇ ਚੱਲਦਿਆਂ Chal Mera Putt ਦੇ Writer ਰਕੇਸ਼ ਧਵਨ ਨੇ ਇੱਕ ਵੀਡੀਓ ਪਾ ਕੇ ਉਹਨਾਂ ਨੂੰ ਮੈਸੇਜ ਦਿੱਤਾ ਹੈ ਤੇ ਉਹਨਾਂ ਨੂੰ ਕਿਹਾ ਕਿ ਜੇਕਰ ਅਸੀਂ ਆਪਣੀ ਆਈ ਤੇ ਆ ਗਏ, ਤੂੰ ਲਾਹੌਰ ਦੇ ਵਿੱਚ ਕੀ ਮੂੰਹ ਦਿਖਾਏਗਾ? ਜੀ ਹਾਂ, ਉਸ ਦੇ ਚੱਲਦੇ ਉਹਨਾਂ ਨੇ ਬਿਆਨ ਦਿੱਤਾ ਤੇ ਆਓ ਤੁਹਾਨੂੰ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ। ਅਤੇ ਰਕੇਸ਼ ਧਵਨ ਲਿਖਦੇ ਨੇ, ਉਹ Iftikhar Thakur, ਤੇਰੇ ਸਿਰ ਤੇ ਤੇਰਾ ਘਰ ਨਹੀਂ ਚੱਲਦਾ, ਪੰਜਾਬ ਸਿਨੇਮਾ ਸੁਆਹ ਚੱਲਣਾ। ਗੱਲ ਕਰ ਤੇਰੀ ਇਸ ਚਵਲ ਮਾਰਨ ਤੋਂ ਪਹਿਲਾਂ ਅਸੀਂ ਫਿਲਮ ਬਣਾ ਚੁੱਕੇ ਸੀ, ਇਸ ਕਰਕੇ ਰਿਲੀਜ਼ ਕਰਨੀ ਪੈਣੀ ਹੈ, ਕਿਉਂਕਿ ਪ੍ਰੋਡਿਊਸਰ ਦਾ ਕੀ ਕਸੂਰ ਹੈ ਜਿਹਨੇ ਇੰਨਾ ਪੈਸਾ ਲਾਇਆ। ਇਹ ਖੱਚ ਤੂੰ ਸੈੱਟ ਤੇ ਮਾਰੀ ਹੁੰਦੀ ਤਾਂ ਪੁੱਤਰ ਤੇਰਾ ਮੂੰਹ ਕਾਲਾ ਕਰਕੇ ਜਹਾਜ਼ ਤੇ ਚਾੜਨਾ ਸੀ, ਤੇ ਤੂੰ ਤੇਰੀ ਡਰਾਮਾ ਕੌਮ ਨੇ ਵਲਗਰ ਕਮੇਡੀ ਤੋਂ ਇਲਾਵਾ ਕੀਤਾ ਹੀ ਕੀ ਹੈ ਲਾਈਫ 'ਚ? ਤਾਂ ਬਿਲਕੁਲ ਸੀਐਮਪੀ ਨੇ ਤੁਹਾਨੂੰ ਫਿਲਮੀ ਆਡੀਅੰਸ ਦਿੱਤੀ, ਉਹ ਚਗਲ ਜ਼ਮਾਨੇ ਦਿਆਂ ਤੁਹਾਨੂੰ ਤੁਹਾਡੇ ਲੋਕ ਨਹੀਂ ਦਿੰਦੇ। ਇਸ ਫਿਲਮਾਂ ਦੇ ਵਿੱਚ ਆ ਟੀਵੀ ਸ਼ੋਜ਼, ਇੰਟਰਵਿਊਜ਼ ਜੋ ਜੋ ਤੁਸੀਂ ਚਾਰ ਪੰਜ ਸਾਲ ਤੋਂ ਕਰ ਰਹੇ ਹੋ, ਸੀਐਮਪੀ ਦੀ ਦੇਣ ਹੈ, ਨਹੀਂ ਤੇ ਹਰ ਸੱਚਾ ਮੁਸਲਮਾਨ ਤੁਹਾਨੂੰ ਕੁਝ ਵੀ ਨਹੀਂ ਸਮਝਦਾ ਸੀ ਤੇ ਤੁਹਾਡੇ ਕੰਮ ਨੂੰ ਵੀ ਨਹੀਂ। ਤੇਰੀ ਸਿਰਫ ਉਹੀ ਫਿਲਮ ਚੱਲੀ ਹੈ ਜੋ ਮੇਰੇ ਨਾਲ ਕੀਤੀ ਹੈ ਤੂੰ, ਹੋਰ ਜਿੰਨੀਆਂ ਫਿਲਮਸ ਤੂੰ ਕੀਤੀਆਂ ਸਭ ਫਲॉਪ। ਮੈਂ ਇਹ ਸਭ ਤੇਰੇ ਝੂਠੇ ਕਿੱਸੇ ਦੱਸਤੇ ਆਡੀਅੰਸ ਨੂੰ ਅਤੇ ਜੋ ਸੈੱਟ ਤੇ ਸੁਣਾਉਣਾ ਤੇ ਤੇਰੀ ਆਪਣੀ ਆਵਾਮ ਨੂੰ, ਤੈਨੂੰ ਛਿੱਤਰ ਫੇਰਨ। ਜੀ ਹਾਂ, ਕੰਮ ਕੀ ਬੰਦ ਹੋਇਆ, ਸਾਲਾ ਪਾਗਲ ਹੋ ਗਿਆ। ਇਹ ਸ਼ਬਦ ਨੇ ਜਿਹੜੇ ਓਨਲੀ ਰਕੇਸ਼ ਧਵਨ ਨੇ ਆਪਣੀ Instagram ਆਈਡੀ ਦੇ ਉੱਤੇ ਦਿੱਤੇ ਨੇ, ਜਵਾਬ ਦਿੱਤਾ ਹੈ Iftikhar Thakur ਨੂੰ ਜਵਾਬ ਦਿੱਤਾ ਹੈ। ਜੀ ਹਾਂ, ਨਸੀਰ ਭਾਜੀ, ਇਸ ਨੂੰ ਨਾ ਸਮਝੋ, ਉਮਰ ਦੇ ਨਾਲ ਨਾਲ ਇਸ ਨੂੰ ਅਕਲ ਹੈ ਜਿਹੜੀ ਉਹ ਵੀ ਕਿਤੇ ਨਾ ਕਿਤੇ ਘੱਟ ਹੋ ਗਈ ਹੈ, ਤਾਂ ਬਿਲਕੁਲ ਨਹੀਂ ਤੇ ਉਮਰ ਜਾਣ ਵਾਲੀ ਹੋ ਚੁੱਕੀ ਹੈ ਦੀ। ਜੀ ਹਾਂ, ਇਹ ਸਭ ਗੱਲਾਂ ਨੇ ਜਿਹੜੀਆਂ ਜਵਾਬ ਦਿੱਤਾ ਗਿਆ ਹੈ ਰਕੇਸ਼ ਧਵਨ ਦੇ ਵੱਲੋਂ, ਜੋ ਕਿ Chal Mera Putt ਫਿਲਮ ਦੇ Writer ਨੇ। ਉਹਨਾਂ ਨੇ ਜਿਸ ਸ਼ਬਦਾਂ ਦੇ ਨਾਲ ਇਹਨਾਂ ਨੂੰ ਵਿਚਾਰਿਆ, ਜਿਸ ਸ਼ਬਦਾਂ ਦੇ ਨਾਲ ਇਹਨਾਂ ਨੇ ਹਮਲਾ ਕੀਤਾ, ਇੱਕ ਪੋਸਟ ਤੁਹਾਡੇ ਨਾਲ ਸਕਰੀਨ ਤੇ ਜ਼ਰੂਰ ਸਾਂਝੀ ਕਰ ਰਿਹਾ। ਜੀ ਹਾਂ, Chal Mera Putt ਦੇ Writer ਨੇ ਤੇ ਜਿਨ੍ਹਾਂ ਨੇ ਜਵਾਬ ਹੈ ਜਿਹੜਾ ਇਸ ਪਾਕਿਸਤਾਨੀ ਅਦਾਕਾਰ ਨੂੰ ਦਿੱਤਾ ਸਿਰਫ ਇਹਨਾਂ ਦੇ ਬਿਆਨ ਕਰਕੇ।